ਸਤਿ ਸ਼੍ਰੀ ਅਕਾਲ, ਤੁਸੀਂ Ajit Web TV ਦੇਖ ਰਹੇ ਹੋ। ਇਸ ਵਕਤ ਅਸੀਂ ਬੱਸੀਆਂ ਕੋਠੀ ਦੇ ਵਿੱਚ ਖੜੇ ਹਾਂ ਔਰ ਤੁਹਾਨੂੰ ਦੱਸ ਦਈਏ ਕਿ ਇਸ ਕੋਠੀ ਦਾ ਜਿਹੜਾ ਇਤਿਹਾਸ ਹੈ, ਸਿੱਖ ਰਾਜ ਦੇ ਆਖਰੀ ਮਹਾਰਾਜਾ ਦਲੀਪ ਸਿੰਘ, ਜਿਨ੍ਹਾਂ ਨੂੰ 31 ਦਸੰਬਰ 1849 ਈਸਵੀ ਨੂੰ ਇੱਥੇ ਰੱਖਿਆ ਗਿਆ ਤੇ ਉਹ ਸੰਘਰਸ਼ਾਂ ਭਰੀ ਦਾਸਤਾਨ ਜਿਹੜੀ ਆਖਰੀ ਰਾਤ ਸੀਗੀ ਸਿੱਖ ਰਾਜ ਦੇ ਮਹਾਰਾਜਾ ਦਲੀਪ ਸਿੰਘ ਦੀ, ਉਹਨਾਂ ਨੇ ਇਸ ਕੋਠੀ ਦੇ ਵਿੱਚ ਕੱਟੀ। ਔਰ ਕਾਫੀ ਸਮੇਂ ਬਾਅਦ ਇਸ ਕੋਠੀ ਦੇ ਵਿੱਚ ਇੱਕ ਯਾਦਗਾਰ ਜਿਹੜੀ ਮਹਾਰਾਜਾ ਦਲੀਪ ਸਿੰਘ ਜੀ ਦੇ ਨਾਂ ਦੇ ਉੱਤੇ ਬਣਾਈ ਗਈ ਸੀ। ਉਸ ਯਾਦਗਾਰ ਦਾ ਜਿਹੜਾ ਹੈ ਉਦਘਾਟਨ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ 24/5/2015 ਨੂੰ ਕੀਤਾ ਤੇ ਇਹ ਯਾਦਗਾਰ ਜਿਹੜੀ ਹੈ ਬੜੀ ਖੂਬਸੂਰਤ ਢੰਗ ਦੇ ਨਾਲ ਬਣਾਈ ਗਈ ਔਰ ਇਸ ਯਾਦਗਾਰ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਸਿੰਬੋਲਿਕ ਰੂਪ ਦੇ ਵਿੱਚ ਇੱਥੇ ਰੱਖੀਆਂ ਗਈਆਂ। ਤਾਂ ਕਾਫੀ ਲੋਕ ਇੱਥੇ ਵਿਜ਼ਿਟ ਕਰਦੇ ਨੇ ਤੇ ਇਸ ਸਿੱਖ ਰਾਜ ਦੇ ਜਿਹੜੇ ਆਖਰੀ ਮਹਾਰਾਜਾ ਦਲੀਪ ਸਿੰਘ, ਉਹਨਾਂ ਦੀ ਜ਼ਿੰਦਗੀ ਤੋਂ ਪ੍ਰਭਾਵਿਤ ਔਰ ਖਾਸ ਕਰ ਬੱਚੇ ਸਕੂਲਾਂ ਦੇ ਇੱਥੇ ਆਉਂਦੇ ਨੇ ਤਾਂ ਉਹਨਾਂ ਨੂੰ ਉਹਨਾਂ ਦੇ ਜੀਵਨ ਤੋਂ ਬਹੁਤ ਸਾਰੀ ਪ੍ਰੇਰਣਾ ਮਿਲਦੀ ਹੈ। ਤਾਂ ਮੇਰੇ ਨਾਲ ਇੱਥੋਂ ਦੇ ਜਿਹੜੀ ਇਸ ਵਿਰਾਸਤੀ ਇਮਾਰਤ ਦੇ ਗਾਈਡ ਕੁਲਵਿੰਦਰ ਸਿੰਘ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿ ਕਾਫੀ ਸਮੇਂ ਤੋਂ ਜਿਹੜੀ ਇਹ ਯਾਦਗਾਰ ਆ ਉਹਦੇ ਇੱਥੇ ਗਾਈਡ ਨੇ ਤੇ ਪਿਛਲੇ ਕੁਝ ਮਹੀਨਿਆਂ ਤੋਂ ਆਪਣੀ ਜਿਹੜੀ ਤਨਖਾਹ ਉਹਨੂੰ ਉਡੀਕ ਰਹੇ ਨੇ। ਤੁਸੀਂ ਇੱਥੇ ਕਿੰਨੇ ਸਮੇਂ ਤੋਂ ਜਿਹੜੇ ਸੇਵਾਵਾਂ ਨਿਭਾ ਰਹੇ ਹੋ?
ਅਸੀਂ ਸਰ ਤਕਰੀਬਨ ਸਾਨੂੰ 10 ਸਾਲ ਹੋ ਚੁੱਕੇ ਆ। 2015 ਦੇ ਅਸੀਂ ਭਰਤੀ ਹਾਂ, ਬਾਦਲ ਸਾਹਿਬ ਦੀ ਸਰਕਾਰ ਨੇ ਸਾਨੂੰ ਰੱਖਿਆ ਸੀ।
ਅੱਛਾ, ਤੇ ਹੁਣ ਜਿਹੜੀ ਹੈ ਇਹ ਪਤਾ ਲੱਗਿਆ ਕਿ ਤੁਹਾਡੀ ਜਿਹੜੀ ਹੈ ਤਨਖਾਹ ਤੁਹਾਨੂੰ ਲੰਬੇ ਸਮੇਂ ਤੋਂ ਨਹੀਂ ਮਿਲੀ। ਕੀ ਮਾਮਲਾ ਸਾਰਾ? ਕਿੰਨੇ ਮੁਲਾਜ਼ਮ ਹੋ ਤੁਸੀਂ?
ਅਸੀਂ ਸਰ ਟੋਟਲ ਇੱਥੇ 12 ਮੁਲਾਜ਼ਮ ਕੰਮ ਕਰ ਰਹੇ ਹਾਂ ਜੀ। ਅਸੀਂ ਦੋ ਗਾਈਡ, ਮੈਂ ਵਿਦ ਸੁਪਰਵਾਈਜ਼ਰ ਤੇ ਇੱਕ ਰਿਸੈਪਸ਼ਨਿਸਟ ਮੈਡਮ, ਚਾਰ ਮਾਲੀ ਨੇ ਜੀ ਸਾਡੇ ਕੋਲੇ ਤੇ ਦੋ ਸਵੀਪਰ ਨੇ ਇੱਥੇ, ਤਿੰਨ ਸਿਕਿਉਰਿਟੀ ਗਾਰਡ ਨੇ ਜਿਹੜੇ ਇੱਥੇ ਕੰਮ ਕਰ ਰਹੇ ਨੇ। ਪਰ ਪਿਛਲੇ 6 ਮਹੀਨਿਆਂ ਤੋਂ ਸਰ, ਦਸੰਬਰ 2024 ਦੀ ਸਾਡੀ ਤਨਖਾਹ ਅਜੇ ਬਾਕੀ ਹੈ ਜੀ ਲੈਣੀ। 2024 ਤੋਂ, ਦਸੰਬਰ 2024 ਤੋਂ ਸਾਡੀਆਂ ਤਨਖਾਹਾਂ ਰੁਕ ਗਈਆਂ। 25 ਲੱਖ ਬਜਟ ਸੀਗਾ ਜੀ, ਜਿਹਦੇ ਵਿੱਚੋਂ ਪੰਜਾਬ ਸਰਕਾਰ ਨੇ ਸਾਨੂੰ ਸਿਰਫ 10 ਲੱਖ ਹੀ ਬਜਟ ਪਾਇਆ ਤੇ 15 ਲੱਖ ਰੁਪਈਆ 2024-25 ਦੇ ਬਜਟ ਦੀ ਅਲਾਟਮੈਂਟ ਸਾਡੀ ਬਾਕੀ ਆ। ਤੇ ਹੁਣ ਵੀ ਸਾਡੇ ਡੀਸੀ ਸਾਹਿਬ ਚੇਅਰਮੈਨ ਨੇ ਜੀ ਇੱਥੋਂ ਮੈਨੇਜਮੈਂਟ ਕਮੇਟੀ ਦੇ, ਡੀਸੀ ਸਾਹਿਬ ਲੁਧਿਆਣਾ, ਐਸਡੀਐਮ ਰਾਏਕੋਟ ਗੁਰਵੀਰ ਸਿੰਘ ਜੀ ਕੋਹਲੀ ਨੇ, ਉਹਨਾਂ ਨੇ, ਉਹ ਸਕੱਤਰ ਨੇ ਜੀ, ਉਹਨਾਂ ਨੇ ਸਾਈਨ ਕਰਕੇ ਬਹੁਤ ਸਾਰੇ ਖੱਤ ਵਿਭਾਗ ਨੂੰ ਲਿਖ ਚੁੱਕੇ ਆ ਜੀ ਉਹ, ਪਰ ਵਿਭਾਗ ਵੱਲੋਂ ਕੋਈ ਇਹਦੇ ਤੇ ਅਮਲ ਨਹੀਂ ਕੀਤਾ ਜਾਂਦਾ ਜੀ। ਐਤਕੀ 30 ਲੱਖ ਦਾ ਬਜਟ ਸੀਗਾ, ਜਿਹਦੇ 31 ਮਾਰਚ ਦੇ ਹੁਣ ਬਜਟ ਪਾਸ ਹੋਏ ਹੋਏ ਨੇ ਸਰ।
ਅੱਛਾ, ਤੇ ਤੁਸੀਂ ਇੱਕ 12 ਮੁਲਾਜ਼ਮ ਦੱਸਿਆ ਤੁਸੀਂ ਕਿ ਇੱਥੇ 12 ਮੁਲਾਜ਼ਮ ਹੋ ਤੇ ਤੁਹਾਡੀ ਵੱਧ ਤੋਂ ਵੱਧ ਤਨਖਾਹ ਕਿੰਨੀ ਹੈ ਜੀ?
ਜੀ। ਸਰ, ਮੇਰੀ ਤਨਖਾਹ ਹੈ ਜੀ, ਸੁਪਰਵਾਈਜ਼ਰ, ਅਸੀਂ ਡੇਲੀ ਵੇਜਿਸ ਕੰਮ ਕਰਦੇ ਹਾਂ ਜੀ, 14,800 ਰੁਪਏ ਤਨਖਾਹ ਜੀ।
ਅੱਛਾ।
ਜੀ, ਉਹਦੇ ਵਿੱਚ ਮੇਰਾ 30 ਕਿਲੋਮੀਟਰ ਪਿੰਡ ਪੈ ਜਾਂਦਾ ਜੀ। ਜਾਣ ਆਉਣ ਮੇਰਾ 60 ਕਿਲੋਮੀਟਰ ਆ। ਮੈਂ ਬਾਈਕ ਮੋਟਰਸਾਈਕਲ ਤੇ ਆਉਣਾ ਜੀ, 100 ਰੁਪਏ ਦਾ ਡੇਲੀ ਸਾਡਾ ਤੇਲ ਨਿਕਲ ਜਾਂਦਾ ਜੀ।
ਅੱਛਾ।
ਸਿਰਫ 10,000 ਮਸਾਂ ਸਾਡੇ ਪੱਲੇ ਪੈਂਦਾ। ਹੁਣ 6 ਮਹੀਨੇ ਤੋਂ ਤਨਖਾਹ ਨਹੀਂ ਮਿਲ ਰਹੀ ਜੀ। ਰਾਸ਼ਨ ਵਾਲਿਆਂ ਨੇ ਰਾਸ਼ਨ ਬੰਦ ਕਰਤਾ।
ਮੈਂ ਉਹੀ ਜਾਣਨਾ ਚਾਹੁੰਦਾ ਸੀਗਾ ਕਿ ਉਹ ਜਿਹੇ ਹਾਲਾਤ ਨੇ, ਘਰ ਦੇ ਬੜੀਆਂ ਮੁਸ਼ਕਲਾਂ ਹੋਣਗੀਆਂ, ਬੱਚਿਆਂ ਨੂੰ ਪੜਾਉਣਾ, ਨਿਤ ਦਿਨ ਦੇ ਰੋਟੀ ਟੁੱਕ, ਹੋਰ ਬੜੇ ਸਮੱਸਿਆਵਾਂ ਘਰ ਦੀਆਂ ਹੁੰਦੀਆਂ ਵਾ, ਕਿਵੇਂ ਗੁਜ਼ਾਰੇ ਹੁੰਦੇ ਹੁਣ?
ਸਰ, ਹੁਣ ਤਾਂ ਦੁੱਧ ਵਾਲਿਆਂ ਨੇ ਚਾਹ ਵੀ ਛੱਡ ਗਏ ਜੀ ਬੱਚੇ, ਦੁੱਧ ਵਾਲਿਆਂ ਨੇ ਦੁੱਧ ਬੰਦ ਕਰਤਾ ਜੀ, ਰਾਸ਼ਨ ਵਾਲਿਆਂ ਨੇ ਰਾਸ਼ਨ ਬੰਦ ਕਰਤਾ ਹੈ। ਸਰ, ਇੱਥੋਂ ਤੱਕ ਕਿ ਸਾਡੇ ਬੱਚੇ, ਮੇਰੀ ਬੇਟੀ BSc non medical Jagraon college ਵਿੱਚ ਪੜ੍ਹਦੀ ਹੈ, ਉਹ ਬਹੁਤ ਸੋਹਣੇ ਨੰਬਰ ਲਏ ਨੇ ਜੀ, 95% ਨੰਬਰ ਪਲੱਸ 2 ਦੇ ਵਿੱਚ ਉਹਨੇ ਲਏ। ਲੇਕਿਨ ਅੱਜ ਹੁਣ ਫੀਸਾਂ ਨਾ ਦੇਣ ਕਾਰਨ ਜੀ ਘਰੇ ਬੈਠਣ ਲਈ ਮਜਬੂਰ ਹੋਏ ਪਏ ਨੇ ਬੱਚੇ ਜੀ। ਤੇ ਇੰਨੇ ਲਾਇਕ ਬੱਚੇ, ਹੁਣ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਜੀ ਵੀ ਅਸੀਂ ਸਿੱਖਿਆ ਦੇ ਵਿੱਚ ਕ੍ਰਾਂਤੀ ਲੈ ਕੇ ਆਏ ਹਾਂ, ਪਰ ਦੂਜੇ ਪਾਸੇ ਸਾਡੇ ਬੱਚੇ ਪੜ੍ਹਨ ਲਈ ਵੀ ਤਰਸ ਰਹੇ ਨੇ ਜੀ ਫੀਸਾਂ ਨਾ ਭਰਨ ਕਾਰਨ। ਤੇ ਅਸੀਂ ਬਹੁਤ ਹੀ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਸਾਡੀਆਂ ਤਨਖਾਹਾਂ ਤੁਰੰਤ ਪਾਈਆਂ ਜਾਣ ਤਾਂ ਕਿ ਅਸੀਂ ਆਪਣੇ ਜਿਹੜੇ ਚੁੱਲ੍ਹੇ ਨੇ ਉਹਨਾਂ ਨੂੰ ਤਪਾ ਸਕੀਏ।
ਸੋ ਕੁਲਵਿੰਦਰ ਸਿੰਘ ਨੇ ਆਪਣੇ ਜਿਹੜੀ ਪਰਿਵਾਰ ਦੀ ਕਹਾਣੀ ਜਾਂ ਆਪਣੀ ਮੌਜੂਦਾ ਹਾਲਤ ਦੱਸੀ ਹੈ। ਸਾਡੇ ਨਾਲ ਇੱਥੋਂ ਦੇ ਹੋਰ ਵੀ ਮੁਲਾਜ਼ਮ ਨੇ। ਕੀ ਨਾਂ ਜੀ ਤੁਹਾਡਾ?
ਕਮਲਜੀਤ ਸਿੰਘ।
ਅੱਛਾ, ਅਮਰਜੀਤ ਸਿੰਘ, ਤੁਸੀਂ?
ਕਮਲਜੀਤ ਸਿੰਘ ਜੀ।
ਕਮਲਜੀਤ ਸਿੰਘ, ਤੁਸੀਂ ਇੱਥੇ ਕੀ ਸੇਵਾਵਾਂ ਨਿਭਾ ਰਹੇ ਹੋ?
ਅਸੀਂ ਜੀ ਮਾਲੀ ਦਾ ਕੰਮ ਕਰ ਰਹੇ ਹਾਂ।
ਅੱਛਾ, ਠੀਕ।
ਵਾਟੇ ਲਾ ਰਹੇ ਹਾਂ।
ਅੱਛਾ, ਤੁਹਾਨੂੰ ਕਿੰਨਾ ਜਿਹੜਾ ਇੱਥੋਂ ਮਿਹਨਤਾਨਾ ਮਿਲਦਾ?
ਮੈਂ ਜੀ, ਕਿਤੇ ਕਿਤੇ ਤਾਂ ਸਾਨੂੰ 6-6 ਮਹੀਨੇ, 8-8 ਮਹੀਨੇ ਲੰਘ ਜਾਂਦੇ, ਕਿਤੇ ਕਿਤੇ ਤਾਂ 6-6 ਮਹੀਨੇ ਲੰਘ ਜਾਂਦੇ, ਤਨਖਾਹ ਜਮਾਂ ਹੀ ਨਹੀਂ ਮਿਲਦੀ। ਬਹੁਤ ਔਖਾ ਹੁੰਦਾ ਸਾਨੂੰ।
ਅੱਛਾ।
ਹੁਣ ਜਿਵੇਂ ਕਿ ਮੇਰੇ ਘਰ ਵਾਲੀ ਬਹੁਤ ਜ਼ਿਆਦਾ ਬਿਮਾਰ ਆ, ਪੀਜੀਆਈ 'ਚ ਦਾਖਲ ਰਹੀ ਆ, ਮੈਨੂੰ ਬਹੁਤ ਜ਼ਿਆਦਾ ਲੋੜ ਆ।
ਅੱਛਾ।
ਮੇਰਾ ਮੁੰਡਾ ਬਿਮਾਰ ਆ, ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਲੋੜ ਆ। ਮੈਨੂੰ ਪੈਸਾ ਕਿਸੇ ਪਾਸੋਂ ਨਹੀਂ ਮਿਲਦਾ।
ਅੱਛਾ।
ਮੈਂ ਬਹੁਤ ਜ਼ਿਆਦਾ ਔਖਾ, ਬਹੁਤ ਜ਼ਿਆਦਾ ਪਰੇਸ਼ਾਨ।
ਅੱਛਾ, ਤੇ ਕਿੰਨੀ ਤੇਰੀ ਤਨਖਾਹ, ਤੁਹਾਨੂੰ ਕਿੰਨੇ ਪੈਸੇ ਮਿਲਦੇ ਇੱਥੋਂ?
ਮੈਨੂੰ ਸਿਰਫ 12,000 ਰੁਪਇਆ ਮਿਲਦਾ। 12,000 ਵਿੱਚ ਹੀ ਗੁਜ਼ਾਰਾ ਕਰਦੇ ਆ, 12,000 ਵਿੱਚ ਹੀ ਦਵਾਈ, ਸਾਰਾ ਕੁਝ 12,000 ਦੇ ਵਿੱਚ ਹੀ ਆ ਰਿਹਾ।
ਅੱਛਾ।
ਅਸੀਂ 12,000 ਦੇ ਵਿੱਚ ਹੀ ਸਾਰਾ ਕੁਝ ਆ ਰਿਹਾ।
ਅੱਛਾ, ਘਰ ਦਾ ਸਾਰਾ ਖਰਚਾ ਤੁਹਾਡੇ ਤੇ ਨਿਰਭਰ ਆ?
ਸਾਰਾ ਕੁਝ ਸਾਡੇ ਮੇਰੇ ਸਿਰ ਤੇ ਹੈ। ਸਾਰਾ ਕੁਝ ਮੈਂ ਹੀ ਕਰਦਾ।
ਜੀ। ਸੋ ਆ ਮਾਤਾ ਜੀ ਦੇ ਨਾਲ ਵੀ ਗੱਲ ਕਰਦੇ ਆ। ਕੀ ਨਾਂ ਤੁਹਾਡਾ ਜੀ ਮਾਤਾ ਜੀ? ਹੈ ਜੀ?
ਦਲਜੀਤ ਕੌਰ।
ਦਲਜੀਤ ਕੌਰ। ਅੱਛਾ, ਤੁਸੀਂ ਇੱਥੇ ਐਜ਼ ਕੀ ਸੇਵਾਵਾਂ ਨਿਭਾ ਰਹੇ ਹੋ?
ਸਫਾਈ ਸੇਵਕ ਸਰ।
ਅੱਛਾ, ਸਫਾਈ ਸੇਵਕ। ਤੁਹਾਨੂੰ ਕਿੰਨੀ ਤਨਖਾਹ ਮਿਲਦੀ ਹੈ ਮਹੀਨੇ ਦੀ?
ਸਰ, 10,737 ਰੁਪਏ।
ਅੱਛਾ ਜੀ।
53। ਹਾਂਜੀ।
ਠੀਕ ਹੈ।
ਸਰ, ਬਹੁਤ ਔਖਾ, ਮੁਸ਼ਕਲ ਬਹੁਤ ਹੁੰਦੀ ਹੈ ਜੀ। 6 ਮਹੀਨੇ ਹੋ ਗਏ ਤਨਖਾਹ ਨਹੀਂ ਮਿਲੀ, ਬਹੁਤ ਪ੍ਰੋਬਲਮ ਆ ਰਹੀ ਹੈ। ਕਈ ਵਾਰੀ ਹੁਣ ਤੇਲ ਨੂੰ ਵੀ ਨਹੀਂ ਹੁੰਦੇ ਜੀ, ਬਹੁਤ ਪ੍ਰੋਬਲਮ ਆ।
ਅੱਛਾ, ਕਿਹੜੀ ਜਗ੍ਹਾ ਤੋਂ ਆ ਰਹੇ ਹੋ ਤੁਸੀਂ?
ਰਾਏਕੋਟ ਤੋਂ ਸਰ।
ਅੱਛਾ, ਰਾਏਕੋਟ ਤੋਂ ਆ ਰਹੇ ਹੋ। ਤੇ ਤੁਹਾਡੇ ਘਰ ਦੇ ਵਿੱਚ ਕੋਈ ਤੁਹਾਡੇ ਤੋਂ ਬਿਨਾਂ ਹੋਰ ਵੀ ਕਮਾਉਣ ਵਾਲਾ ਹੈਗਾ ਘਰ ਦਾ ਖਰਚਾ?
ਹਾਂਜੀ, ਹਸਬੰਡ ਹੈ ਜੀ, ਉਹਨਾਂ ਦੀ ਬਾਂਹ ਟੁੱਟ ਗਈ ਸੀ, ਉਹਨਾਂ ਦਾ ਆਪਰੇਸ਼ਨ ਹੋਇਆ ਹੈ ਜੀ। ਉਹ ਸਿਕਿਉਰਿਟੀ ਗਾਰਡ ਦਾ ਲੱਗੇ ਹੋਏ, 10,000 ਦੀ ਆ।
ਮੇਰਾ ਵੀ ਇੱਥੇ ਡਿਊਟੀ ਤੇ ਆਉਂਦੇ ਦਾ ਐਕਸੀਡੈਂਟ ਹੋ ਗਿਆ ਸੀ, ਸਾਨੂੰ ਕੋਈ ਮੈਡੀਕਲ ਸਹੂਲਤ ਨਹੀਂ, ਕੁਛ ਨਹੀਂ। ਹਾਂਜੀ, ਬਹੁਤ ਪ੍ਰੋਬਲਮ ਹੁੰਦੀ ਹੈ ਸਰ।
ਜੀ।
ਇਹਦਾ ਮੈਂ ਹੁਣੇ ਪਤਾ ਲੱਗਿਆ ਜੀ ਮੈਨੂੰ ਮਹੀਨਾ ਕੁ ਹੋਇਆ ਇੱਥੇ ਜੁਆਇਨ ਕੀਤੇ ਨੂੰ, ਤੇ ਮੇਰੇ ਧਿਆਨ ਚ ਲਿਆਂਦਾ ਮੁਲਾਜ਼ਮਾਂ ਨੇ ਕਿ ਉਹਨਾਂ ਨੂੰ ਤਨਖਾਹ ਨਹੀਂ ਮਿਲੀ। ਤੋ ਜੋ ਮੈਂ ਦੇਖਿਆ, ਇੱਥੋਂ ਲਿਖਿਆ ਜਾ ਚੁੱਕਾ ਹੈ ਬਜਟ ਦੀ ਐਲੋਕੇਸ਼ਨ ਲਈ। ਬਜਟ ਦੀ ਐਲੋਕੇਸ਼ਨ ਹੋਣੀ ਹੈ ਸੱਭਿਆਚਾਰਕ ਮਹਿਕਮੇ ਵੱਲੋਂ, ਉਹ ਜਦੋਂ ਹੀ ਹੁੰਦੀ ਹੈ ਜੀ, ਸਾਰੀ ਤਨਖਾਹ ਦੇ ਦਿੱਤੀ ਜਾਏਗੀ।
ਦਲਜੀਤ ਕੌਰ, ਕਮਲਜੀਤ ਸਿੰਘ ਤੇ ਕੁਲਵਿੰਦਰ ਸਿੰਘ ਨੇ ਆਪਣੇ ਘਰ ਦੇ ਔਰ ਆਪਣੇ ਮੌਜੂਦਾ ਹਾਲਾਤਾਂ ਬਾਰੇ ਦੱਸਿਆ ਕਿ ਪੰਜਾਬ ਸਰਕਾਰ ਨੇ 6 ਮਹੀਨੇ ਤੋਂ ਇਹਨਾਂ ਨੂੰ ਜਿਹੜਾ ਬਣਦਾ ਮਿਹਨਤਾਨਾ ਇਹਨਾਂ ਦਾ ਨਹੀਂ ਦਿੱਤਾ। ਇਹ ਡੇਲੀ ਬੇਸ ਦੇ ਉੱਤੇ ਕੰਮ ਕਰਦੇ ਨੇ ਤੇ ਰੋਜ਼ ਦੀ ਰੋਜ਼ ਕਮਾ ਕੇ ਖਾਣ ਵਾਲੇ ਨੇ, ਤੇ ਇਹਨਾਂ ਦੇ ਪਰਿਵਾਰਾਂ ਦੇ ਵਿੱਚ ਹੋਰ ਵੀ ਕੋਈ ਕਮਾਉਣ ਵਾਲਾ ਨਹੀਂ ਹੈ, ਤੇ ਜ਼ਿਆਦਾਤਰ ਲੋਕ ਇਹ ਉਹ ਨੇ ਜਿਨ੍ਹਾਂ ਦਾ ਇਹਨਾਂ ਦੇ ਉੱਤੇ ਹੀ ਜਿਹੜਾ ਘਰ ਦਾ ਜਿਹੜਾ ਗੁਜ਼ਾਰਾ ਨਿਰਭਰ ਆ, ਤੇ 6 ਮਹੀਨੇ ਤੋਂ ਇਹਨਾਂ ਨੂੰ ਜਿਹੜੀ ਇਹਨਾਂ ਦਾ ਬਣਦਾ ਮਿਹਨਤਾਨਾ ਨਹੀਂ ਮਿਲਿਆ ਤੇ ਇਹ ਉਸ ਦੀ ਉਡੀਕ ਦੇ ਵਿੱਚ ਨੇ। ਤੇ ਹੁਣ ਪਿਛਲੇ ਕੁਝ ਦਿਨਾਂ ਤੋਂ ਜਦੋਂ ਇਹਨਾਂ ਦੇ ਸਿਰ ਤੋਂ ਪਾਣੀ ਵਗ ਗਿਆ, ਘਰਾਂ ਦੇ ਹਾਲਾਤ ਜਿਹੜੇ ਆ ਉਹ ਬਦ ਤੋਂ ਵੀ ਬਦਤਰ ਹੋ ਗਏ ਨੇ, ਉਸ ਵੇਲੇ ਇਹਨਾਂ ਨੂੰ ਸਰਕਾਰ ਦੇ ਅੱਗੇ ਹੱਥ ਅੱਡਣੇ ਪਏ, ਆਪਣੀ ਕੀਤੇ ਹੋਏ ਮਿਹਨਤਾਨੇ ਨੂੰ ਮੰਗਣ ਵਾਸਤੇ ਸਰਕਾਰ ਦੇ ਅੱਗੇ ਰਜੋਈ ਕੀਤੀ ਹੈ ਇਹਨਾਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਕਿ ਇਹਨਾਂ ਦੀ ਅਪੀਲ ਸੁਣੀ ਜਾਂਦੀ ਹੈ ਕਿ ਜਾਂ ਫਿਰ ਇਸੇ ਹੀ ਤਰ੍ਹਾਂ ਇਹ ਲੋਕ ਆਪਣੇ ਠੰਡੇ ਪੈ ਰਹੇ ਚੁੱਲ੍ਹਿਆਂ ਨੂੰ ਬਿਲਕੁਲ ਹੋਰ ਠੰਡਾ ਠਾਰ ਦੇਖਣਗੇ। Ajit Web TV ਲਈ ਸਹਿਯੋਗੀ ਸਾਥੀ ਭੁਪਿੰਦਰ ਸਿੰਘ ਮੌਲੀ ਦੇ ਨਾਲ ਕੁਲਦੀਪ ਸਿੰਘ ਲੋਟ, ਜਗਰਾਉਂ।